ਕੁਆਲਿਟੀ ਨੱਕ।
ਹਾਂ,
ਨੱਕ ਦੀ ਕੁਆਲਿਟੀ, ਕੰਨਾਂ ਦੀ ਕੁਆਲਿਟੀ।
ਦੇਖੋ ਬਾਈ, ਤੁੰਗਵਾਲੀ ਮੰਡੀ ਵਿੱਚ
ਆਪਣੇ ਕੋਲ ਪੰਜਾਹ ਨਾ ਗਿਆ ਸਿਰੇ ਤੋਂ ਸਿਰੇ
ਇਹਦਾ
ਬਹੁਤ ਸੋਹਣੀਆਂ
ਹੀ ਹੈ।
ਬੱਚਾ, ਇਹਦਾ ਬੱਚਾ
ਬੀਟਲ ਬੱਕਰੀਆਂ ਪਹੁੰਚੀਆਂ।
ਇਹਦਾ ਬੱਚਾ
ਆ ਬੱਚਾ ਇਹਦਾ।
ਆਹ ਬੱਚਾ ਇਹਦਾ ਬਾਈ, ਆਹ ਦੇਖੋ ਇਹ ਬੱਚਾ ਹੈ।
ਇਹ ਸੇਲ ਖਾਤਰ ਹੀ ਬੱਕਰੀਆਂ ਹੁਣ?
ਹਾਂਜੀ,
ਹਾਂ ਹਾਂ, ਸੇਲ ਕਰ।
ਹਾਂ
ਇਹ ਬੱਚੇ ਆ,
ਕੀ ਮੁੱਲ ਆ ਬੱਕਰੀ ਦਾ?
ਇਹਨਾਂ ਦੇ ਤਾਂ ਮਹੀਨੇ ਮਹੀਨੇ ਦੇ ਬੱਚੇ ਬਾਈ ਪੰਦਰਾਂ ਪੰਦਰਾਂ ਹਜ਼ਾਰ ਦੇ ਵਿਕਦੇ ਆ।
ਬੱਚੇ ਸੇਲ ਕਰਨੇ ਜੀ ਬੱਕਰਿਆਂ ਦੇ। ਹਾਂ ਜੀ, ਬੱਚੇ
ਹਾਂ,
ਠੀਕ ਹੈ ਬਾਈ,
ਗਰੰਟੀਦਾਰ ਆ, ਬੱਚੇ ਸੇਲ ਕਰਨੇ, ਬੱਕਰੀ ਗੁੱਡੀ ਦੇ।
ਇਹਨਾਂ ਕੋਲੇ ਜਿਹੜਾ ਬੱਕਰਾ ਹੈਗਾ ਉਹਦਾ ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਮੈਂ ਆਪ ਲਵਾਇਆ ਅੱਜ ਤੋਂ
ਠੀਕ ਹੈ ਬਾਈ।
ਬਹੁਤ ਵਧੀਆ ਬੱਚਾ। ਆਪਾਂ ਇਹ ਵੀ ਨਹੀਂ ਵੀ ਮੰਗ
ਛੇ ਮਹੀਨੇ ਪਹਿਲਾਂ।
ਫੁੱਲ ਰਿਜ਼ਲਟ।
ਕੇ ਫੀਸ ਲੈਣੀ ਹੈ, ਜਿਵੇਂ ਅਗਲੇ ਦੀ ਮਨ ਦੀ ਇੱਛਾ ਹੋਵੇ।
ਹਾਂ, ਕੋਈ ਬੰਦੇ ਨੇ
ਇੱਥੇ ਕੋਲੇ ਇੱਕ ਰੁਪਈਆ ਵੀ ਨਹੀਂ ਬੰਦੇ ਦੇਣ ਨੂੰ, ਅਸੀਂ ਰੁਪਈਆ ਵੀ ਨਹੀਂ ਲੈਂਦੇ, ਜਦ
ਬੱਕਰੀ
ਸਹੀ ਹੈ, ਬਹੁਤ ਵਧੀਆ।
ਤੱਕ ਬੰਦੇ ਦਾ ਮਨ ਹੋਵੇ।
ਗੁੜ ਗੁੜ ਜਾਂ ਕਣਕ ਪਾ ਸਕਦੇ ਹੋ ਬੱਕਰੇ ਨੂੰ ਜੇ
ਹਾਂ,
ਹਾਂ,
ਕੁਛ ਵੀ ਨਾ ਪਾਓ ਯਾਰ ਸਕਾ ਬੰਦੇ ਦੇ ਕੋਲ ਐ ਹੋਵੇ ਵੀ ਬੰਦੇ ਦੀ ਇੱਛਾ ਹੋਵੇ ਪਸ਼ੂ ਪਾਲਣ ਦੀ,
ਨਹੀਂ ਪੈਸੇ ਹੈਗੇ। ਹਾਂ,
ਹਾਂ, ਕਈ ਵਾਰੀ ਬੰਦੇ ਦੀ ਆਉਂਦਾ ਵੀ ਸ਼ੌਂਕ ਵੀ ਮੈਂ ਯਾਰ,
ਵੀ ਗਰੀਬੀ ਆ ਬੰਦੇ ਦੇ
ਦੇਖ ਕੇ ਯਾਰ,
ਹਾਂ,
ਕੋਲੇ, ਪੈਸਾ ਨਹੀਂ, ਅਸੀਂ ਉਹਦੇ ਕੋਈ ਪੈਸਾ ਨਹੀਂ ਲੈਣਾ।
ਸ਼ੌਂਕ ਨਹੀਂ ਦੱਬਦੇ ਕਿਸੇ।
ਸ਼ੌਂਕ ਨਹੀਂ ਦੱਬਦੇ ਬੰਦੇ ਦਾ ਅਸੀਂ। ਹਾਂ, ਸ਼ੌਂਕ ਕਾਇਮ ਰੱਖਣਾ ਹੈ। ਕਈ ਵਾਰੀ ਹੁਣ ਬੰਦੇ ਕੋਲ ਇਹ ਜਿਹਾ ਵੀ ਯਾਰ ਮਨ ਹੈ ਵੀ ਆਪਾਂ ਸ਼ੌਂਕ ਰੱਖਣਾ ਹੈ।
ਸਹੀ ਹੈ।
ਇਹ ਹੈਗਾ ਸਿੰਦਰ ਸਿੰਘ ਭਾਗੀ ਬਾਂਦਰ ਸਿੰਘ ਗੋਟ ਫਾਰਮ।
ਹਾਂ
ਇਹਨਾਂ ਦਾ ਇਹ ਬੰਦੇ ਹੀ ਨਹੀਂ, ਇਹਨਾਂ ਦਾ ਜਿਹੋ ਜਿਹਾ ਰੁਤਬਾ ਹੈਗਾ, ਇਹਨਾਂ ਦਾ ਦਿਲ ਵੀ ਦਰਿਆ ਹੈਗਾ।
ਹਾਂ, ਵੀ ਆਪਾਂ ਕੋਈ ਮੰਗ ਕੇ ਫੀਸ ਨਹੀਂ ਲੈਣੀ ਵੀ ਆਪਾਂ।
ਜੇ ਕੋਈ ਕਹਿੰਦਾ ਵੀ ਕਿਸੇ ਕੋਲੇ ਨਹੀਂ ਹੈ ਫੀਸ, ਅਸੀਂ ਤਾਂ ਵੀ ਬਰੀਡ ਛੱਡ ਦਿਆਂਗੇ ਜੇ ਕਿਸੇ ਨੇ ਸ਼ੌਂਕ ਨਾਲ ਰੱਖਣਾ ਕੁਛ।
ਹਾਂ ਹਾਂ, ਵੀ ਹਾਂ, ਇਹੀ ਗੱਲ ਹੈ, ਰੱਖਣਾ ਹੋਵੇ ਬੰਦੇ ਦਾ ਸ਼ੌਂਕ ਹੋਵੇ ਮਨੋਂ।
ਹਾਂ,
ਇੱਕ ਤਾਂ ਕਹਿੰਦਾ ਕੋਈ ਪੰਜ ਹਜ਼ਾਰ ਲਊ, ਮੈਂ ਸੱਤ ਹਜ਼ਾਰ ਲਊ, ਨਾਲੇ ਸਾਡੇ ਕੋਲ ਬੱਕਰਾ ਜਮਾ ਸਿਰੇ ਦਾ ਜਮਾ।
ਇਹਨਾਂ ਨੇ ਸੋਧਿਆ ਹੋਇਆ ਸਾਰਾ ਕੁਛ।
ਹਾਂ
ਬਾਬੇ ਫ- ਫਰੀਦ ਨੇ ਲਿਖਿਆ ਸੀ, ਕਹਿੰਦਾ ਤਨ ਸੋਧੋ ਮਨ ਸੋਧੋ ਸੋਧੋ ਸਗਲ ਸਰੀਰ, ਕੱਪਰੀ ਪਹਿਨੂ ਦਿਆ ਕੀ ਜਿਸ ਕਾ ਨਾਮ ਫਕੀਰ।
ਹਾਂ
ਇਹ ਫਕੀਰ ਹੀ ਹੈ ਬੰਦਾ, ਕਿਸੇ ਤੋਂ ਕੋਈ ਫੀਸ ਨਹੀਂ ਲੈਂਦਾ।
ਹਾਂ, ਵੀ ਇੱਕ ਬੰਦੇ ਦੇ ਮਨ ਦੀ ਇੱਛਾ ਹੋਵੇ ਵੀ ਮੈਂ ਬੱਕਰੀ ਪਾਲਣੀ ਹੈ ਤੇ ਆਪਾਂ ਉਹ ਤੋਂ ਪੰਜ ਹਜ਼ਾਰ ਲੈ ਲਈਏ, ਉਹਨਾਂ ਛੱਡਦਾ ਨਹੀਂ ਅਸੀਂ
ਆਹ ਬੱਚੇ ਆਈ ਬਾਈ ਕੋਲੇ ਸੇਲ ਆ, ਬਹੁਤ ਸੋਹਣੇ ਬੱਚੇ ਆ।
ਕਿਸੇ ਕੋਲ ਨਹੀਂ।
ਬਰੀਡਰ ਆਪਣੇ ਘਰੇ ਖੜਾ, ਮਾਂ ਤੁਹਾਡੇ ਸਾਹਮਣੇ ਹੈ, ਪੂਰੀ ਚਾਲੀ ਇੰਚ ਹਾਈਟ ਵਾਲੇ, ਪੌਣੇ ਦੋ ਦੋ ਮਹੀਨੇ ਉਮਰ ਹੈ।
ਠੀਕ ਹੈ ਬਾਈ,
ਹਾਂ,
ਬੰਦੇ ਨੂੰ ਜਦੋਂ ਮਨੋਂ ਸ਼ੌਂਕ ਹੋਵੇ ਵੀ ਹਾਂ
ਨੰਬਰ ਬੋਲ ਦੇ ਬਾਈ ਆਪਦਾ।
ਚੁਰਾਨਵੇਂ ਇੱਕ ਸੌ ਸਤੱਤਰ ਇਕਾਹਠ ਇੱਕ ਸੌ ਪੰਤਾਲੀ।
ਮੇਰੇ ਕੋਲ ਇੱਕ ਰੁਪਈਆ ਹੈ ਨਹੀਂ, ਮੈਂ ਬੱਕਰੀ ਪਾਉਣੀ ਹੈ, ਮੈਨੂੰ ਸ਼ੌਂਕ ਹੈ।
ਠੀਕ ਆ, ਭਾਗੀ ਬਾਂਦਰ ਪਿੰਡ ਆ ਬਾਈ ਦਾ।
ਹਾਂ, ਭਾਗੀ ਬੰਦਰ ਪਿੰਡ ਆਪਣਾ, ਸਿੰਘ
ਹਾਂ,
ਹਾਂ,
ਆਊਟ ਫਾਰਮ।
ਵਧਾਉਣਾ ਵੀ ਆਪਦਾ ਸ਼ੌਂਕ ਵਾਸਤੇ ਜਾਵੇ ਬੰਦਾ।
ਬਹੁਤ ਸੋਹਣੇ ਬੱਚੇ ਆ ਬਾਈ ਕੋਲੇ।
ਹਾਂ, ਇੱਥੇ ਥੋੜੇ ਹੁੰਦਾ ਹੈ।
ਬਾਕੀ ਬੇਲ ਬੂਲ ਦੇਖੋ ਬੱਚਿਆਂ ਦੀ।
ਹਾਂ ਹਾਂ, ਇਹ ਆ ਬੱਕਰੀ ਦੇ ਬੱਚੇ ਆ ਜੀ।
ਹਾਂ,
ਹਾਂਜੀ ਹਾਂਜੀ, ਆਹ ਵੱਡੀ ਬੱਕਰੀ ਹੈ ਜੀ।
ਅਸੀਂ ਮੰਨ ਲਾ ਕੇ ਬਾਗੇ ਵੀ ਪੰਜ ਹਜ਼ਾਰ ਦੇ ਜਾਂਗੇ, ਕਹਿੰਦਾ ਕਿਸੇ ਕੋਲ ਵੀ ਨਹੀਂ ਛੱਡਦਾ ਯਾਰ ਬੱਕਰੀ ਦਾ ਬੱਕਰਾ ਮੈਂ ਕਰਦਾ ਹੀ ਨਹੀਂ। ਮਾ ਮਹਾਰਾਜ ਆਪਾਂ ਨੂੰ ਦੇਵੇ, ਆਪਾਂ ਇੱਕ ਦਿਨ ਇਹੀ ਧਾਰਾਂਗੇ ਵੀ।